ਜਿੱਦਾਂ ਆਪਾਂ ਪਾਣੀ ਪੀਂਦੇ ਹਾਂ, ਸ਼ੁੱਧ ਹੁੰਦਾ ਸਾਡੇ ਵਾਸਤੇ ਮਿੱਟੀ ਦੇ ਘੜੇ ਦਾ ਪਾਣੀ, ਇੱਦਾਂ ਹੀ ਬੂਟੇ ਨੂੰ ਵੀ ਬਹੁਤ ਵਧੀਆ ਮਤਲਬ ਪੋਜ਼ੀਟਿਵ ਐਨਰਜੀ ਮਿਲਦੀ ਹੈਗੀ ਜੀ ਮਿੱਟੀ ਦੇ ਗਮਲੇ ਤੋਂ।
ਇਹ ਬੂਟੇ ਜਿਹੜੇ ਬਾਹਰ ਦੇ ਨੇ, ਉਹਨਾਂ ਨੂੰ ਮੌਸਮੀ ਇੱਧਰ ਤਲਕ ਕੋਈ ਫਰਕ ਨਹੀਂ ਪੈਂਦਾ?
ਨਹੀਂ ਨਹੀਂ ਜੀ, ਇੱਧਰ ਆਪਣੇ ਡਰੈਗਨ ਫਰੂਟ ਦੇ ਤਾਂ ਦੇਖੋ ਜੀ ਆਪਣੇ ਇੱਧਰ ਬਾਗ ਲੱਗੇ ਹੋਏ ਨੇ। ਐਵਾਕਾਡੋ ਲੁਧਿਆਣੇ ਵਾਲੀ ਸਾਈਡ ਚੱਲ ਜਾਓ, ਉੱਧਰ ਵੀ ਬਾਗ ਲੱਗੇ ਹੋਏ ਨੇ ਐਵਾਕਾਡੋ ਦੇ। ਮਤਲਬ ਇਹ ਚੀਜ਼ਾਂ ਲੱਗਦੀਆਂ ਨੇ, ਪਰ ਇਹਨਾਂ ਨੂੰ ਟਾਈਮ ਲੱਗਦਾ ਹੈਗਾ ਜੀ ਥੋੜ੍ਹਾ। nursery ਦਾ ਜੀ ਦੇਖੋ, ਕੋਈ ਵੀ ਜੇ nursery ਵਾਲੇ ਨੇ ਤਾਂ ਮਾਲ ਜੀ ਦੇਖੋ ਕਲਕੱਤੇ ਤੋਂ ਆਏਗਾ ਜਾਂ ਸਹਾਰਨਪੁਰ ਤੋਂ ਆਏਗਾ ਜੀ, ਮਾਲ ਤਾਂ ਬਾਹਰੋਂ ਹੀ ਲਿਆ ਕੇ ਦੇਣਾ। ਬਾਕੀ ਪੰਜਾਬ ਵਿੱਚ ਬਹੁਤ ਵਧੀਆ ਤੋਂ ਵਧੀਆ ਵੀ ਨਰਸਰੀਆਂ ਹੈਗੀਆਂ ਨੇ। ਜਿਹੜੇ ਬਾਹਰ ਫੇਰੇ ਵਾਲੇ ਜਿਹੜੇ ਹੁੰਦੇ ਨੇ, ਉਹਨਾਂ ਕੋਲੋਂ ਥੋੜ੍ਹਾ ਜਿਹਾ ਤੁਸੀਂ ਬਚ ਕੇ ਰਹਿਣਾ, ਉਹ ਤੁਹਾਨੂੰ ਗੁੰਮਰਾਹ ਕਰ ਸਕਦੇ ਜੇ। ਬੂਟਾ ਤੁਸੀਂ ਭਾਵੇਂ ਜਿੱਥੋਂ ਵੀ ਲੈਣਾ, ਕਦੇ ਵੀ ਲੈਣਾ ਬੂਟਾ, ਤੁਸੀਂ nursery ਤੋਂ ਲਓ ਜੀ। nursery ਵਾਲੇ ਦਾ ਤੁਹਾਨੂੰ ਗਰੰਟੀ ਨਾਲ ਬੂਟਾ ਦੇਗਾ ਜੀ ਕੋਈ ਵੀ ਜਿਹੜਾ ਹੈਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ, ਤੁਸੀਂ ਦੇਖ ਰਹੇ ਹੋ ਲਾਈਵ ਤੇਜ ਨਿਊਜ਼ ਚੈਨਲ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ gurdaspur ਦੇ ਪਿੰਡ ਨਿੱਕੇ ਘੁੰਮਣਾ ਵਿਖੇ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਇੱਕ ਵਾਰੀ nursery ਦੀ ਜਿਹੜੀਆਂ ਤਸਵੀਰਾਂ ਵੀ ਜਿਹੜੀਆਂ ਵਿਖਾ ਦਿੱਤੀਆਂ ਜਾਣ। ਸੋ ਲੋਕਾਂ ਦਾ ਜਿਹੜਾ ਰੁਝਾਨ ਹੈ ਸ਼ੁੱਧ ਹਵਾ ਤੇ ਕਰਕੇ ਜਾਂ ਬਾਗ ਬਗੀਚਿਆਂ ਵੱਲ ਜਿਹੜਾ ਲੋਕਾਂ ਦਾ ਜਿਹੜਾ ਰੁਝਾਨ ਜ਼ਿਆਦਾ ਵਾ, ਸੋ ਫਿਲਹਾਲ ਵੀ ਜਿਹੜਾ ਲੋਕਾਂ ਦਾ ਰੁਝਾਨ ਕਾਫੀ ਜਿਹੜਾ ਵਾ ਹੋ ਚੁੱਕਾ ਹੈ। ਸੋ ਇਸੇ ਜਿਹੜੀ ਰਿਲੇਟਡ ਜਿਹੜੀ ਅਸੀਂ ਗੱਲਬਾਤ ਕਰਨ ਦੇ ਲਈ nursery ਮਾਲਕ ਦੇ ਨਾਲ ਜਿਹੜੇ ਪਹੁੰਚੇ ਹਾਂ, nursery ਮਾਲਕ ਦੇ ਨਾਲ ਗੱਲਬਾਤ ਕਰਕੇ ਸਾਰੀ ਇਸ nursery ਦੀ ਜਾਣਕਾਰੀ ਜਿਹੜੀ ਆ ਤੁਹਾਨੂੰ ਸਾਂਝੀ ਕਰਾਂਗੇ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਭਾਜੀ ਜੀ।
ਕੀ ਭਾਈ ਆਪਣਾ ਨਾਮ?
ਮੇਰਾ ਨਾਂ ਜੀ ਹੈਗਾ ਜੀ ਗੌਰਵ ਕੁਮਾਰ, ਪਿੰਡ ਸਾਡਾ ਹੈਗਾ ਜੀ ਨਿੱਕੇ ਘੁੰਮਣ, ਜ਼ਿਲ੍ਹਾ ਹੈਗਾ ਜੀ gurdaspur ਜੀ।
ਕਦੋਂ ਤੋਂ ਜਿਹੜਾ ਇਹ ਸਾਰੀ ਜਿਹੜੀ ਇਸ nursery ਦੀ ਲਾਈਨ ਦੇ ਵਿੱਚ ਪਈ?
ਜੀ ਮੈਂ ਘੱਟੋ ਘੱਟ 14-15 ਸਾਲ ਦੀ ਉਮਰ ਵਿੱਚ ਹੀ nursery ਦੀ ਲਾਈਨ ਵਿੱਚ ਪੈ ਗਿਆ ਸੀ। ਪਹਿਲਾਂ ਮੇਰੇ ਫਾਦਰ ਸਾਹਿਬ nursery ਦਾ ਕੰਮ ਕਰਦੇ ਸੀ, ਸਾਂਭਦੇ ਸੀ, ਹੁਣ ਇਸ ਲਾਈਨ ਨੂੰ ਆਪਾਂ ਸਾਂਭ ਰਹੇ ਹਾਂ ਜੀ।
ਮਤਲਬ ਇਹ ਜਿਹੜਾ ਪ੍ਰੋਜੈਕਟ ਹੈ, ਛੋਟੇ ਤੋਂ ਪ੍ਰੋਜੈਕਟ ਤੋਂ ਕੀਤਾ ਕਿ ਜਾਂ ਫਿਰ ਵੱਡਾ ਪੈਂਦਰ ਕਰਤਾ?
ਅਤੇ ਅਸੀਂ ਜੀ ਛੋਟੇ ਪ੍ਰੋਜੈਕਟ ਤੋਂ ਚਾਲੂ ਕੀਤਾ ਸੀ ਪਹਿਲਾਂ। ਛੋਟੇ ਤੋਂ ਫਿਰ ਪਹਿਲਾਂ ਸਾਡੇ ਕੋਲ 10 ਕੁ ਮਰਲੇ ਜਗ੍ਹਾ ਸੀ, ਫਿਰ 10 ਮਰਲੇ ਤੋਂ ਅਸੀਂ ਇੱਕ ਕਨਾਲ 'ਤੇ ਆਏ, ਫਿਰ ਇੱਕ ਕਨਾਲ ਤੋਂ ਜੀ ਸਾਡੇ ਕੋਲ ਹੁਣ ਇਸ ਟਾਈਮ 2 ਕਨਾਲ ਜਗ੍ਹਾ ਵਾ ਜੀ। ਟੋਟਲ ਸਾਡੇ ਕੋਲ 4 ਕਨਾਲਾਂ ਜਗ੍ਹਾ ਵਾ ਜੀ। ਦੋਵਾਂ ਕਨਾਲਾਂ ਦੇ ਵਿੱਚ ਹੈਗੀ ਜੀ ਸਾਡੀ nursery. ਦੋਵਾਂ ਕਨਾਲਾਂ ਵਿੱਚ ਅਸੀਂ ਪਨੀਰੀ ਦਾ ਕੰਮ ਕਰਦੇ ਹੈਗੇ ਆ ਜੀ, ਬੈਂਗਣ ਦੀ, ਮਿਰਚ ਦੀ ਪਨੀਰੀ, ਗੋਭੀ ਵਗੈਰਾ ਦੀ ਸਾਰੀ ਪਨੀਰੀ ਮਿਲਦੀ ਆਪਣੇ ਕੋਲ।
ਮਤਲਬ ਸਮੇਂ ਦੇ ਮੁਤਾਬਕ ਮੌਸਮੀ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ, ਬੂਟੇ ਲੱਗਦੇ ਨੇ ਜਾਂ ਪਨੀਰੀਆਂ ਬਦਲਦੇ ਰਹਿੰਦੇ, ਉਹ ਕਿਵੇਂ ਕਿਹੜੀ ਕਿਹੜੀ ਪਨੀਰੀ ਜਿਹੜੀ ਹੁਣ ਇਸ ਟਾਈਮ ਚੱਲ ਰਹੀ ਹੈ?
ਜਿਹੜੀ ਇਸ ਟਾਈਮ ਜੀ ਚੱਲਣ ਡਈ ਹੈਗੀ ਗੋਭੀ ਦੀ ਪਨੀਰੀ ਜੇ। ਬਾਕੀ ਬੀਜ ਦੀ ਗੱਲ ਕਰ ਲਓ, ਬੀਜ ਧਨੀਏ ਦਾ, ਪਾਲਕ, ਮੇਥੀ, ਗਾਜਰਾਂ, ਮੂਲੀਆਂ, ਸ਼ਲਗਮ, ਚੁਕੰਦਰ, ਇਹ ਜਿਹੜੀਆਂ ਸਿਆਲ ਵਾਲੀਆਂ ਸਬਜ਼ੀਆਂ ਨੇ ਜੀ ਗਾੜੀ।
ਮੈਂ ਆਪਣੀ ਅਹਿਮ ਜਾਣਕਾਰੀ ਜਿਹੜੀ ਆਪਣੇ ਦਰਸ਼ਕਾਂ ਨੂੰ ਜਿਹੜੀ ਸਾਂਝੀ ਕਰ ਦੇਣਾ ਚਾਹੁੰਦਾ, ਇਸ ਟਾਈਮ ਜਿਹੜੀ ਆ ਆਪਣੀ ਕਿਹੜੇ ਜਿਹੜੇ ਹੈਗੇ ਨੇ ਦਰਖਤ ਜਿਹੜੇ ਹਵਾ ਵਾਲੇ ਵਾਤਾਵਰਨ ਨੂੰ ਵਧੀਆ ਰੱਖਦੇ ਨੇ, ਉਹ ਕਿਵੇਂ ਉਹਨਾਂ ਦੇ ਜਿਹੜਾ ਸਾਰਾ ਚੱਲਦਾ?
ਦਰਖਤ ਜੀ ਦੇਖੋ, ਜਿਹੜੇ ਆਪਣੇ ਪੁਰਾਣੇ ਦਰਖਤ ਨੇ, ਪਿੱਪਲ ਹੋ ਗਿਆ ਜੇ, ਬੋਹੜ ਹੋ ਗਿਆ, ਨਿੰਮ ਹੋ ਗਈ ਜੇ, ਧਰੇਕ ਹੋ ਗਈ, ਹੋਰ ਬਾਕੀ ਬਰਗਦ ਵਗੈਰਾ ਹੋ ਗਿਆ, ਇਹ ਪੁਰਾਣੇ ਅੰਬ ਜਿਹੜੇ ਦੇਸੀ ਅੰਬ ਹੁੰਦੇ ਨੇ, ਉਹ ਵਗੈਰਾ ਚੀਜ਼ਾਂ ਲਾਓ ਜੀ ਤੁਸੀਂ।
ਕਿਵੇਂ ਲੋਕ ਜਿਹੜੇ ਨੇ ਤੁਹਾਡੇ ਕੋਲ ਜਿਹੜੀਆਂ ਹੁਣ ਇਸ ਟਾਈਮ ਚੀਜ਼ ਜਿਹੜੇ ਖਾਂਦੇ ਦਰਖਤ ਕਿਹੜੇ ਜ਼ਿਆਦਾ ਖਾਂਦੇ?
ਜ਼ਿਆਦਾ ਜੀ ਇਸ ਟਾਈਮ ਫਲ ਫਰੂਟ ਦਾ ਚੱਲਦਾ ਪਿਆ ਜੇ ਅਤੇ ਛਾਂ ਵਾਲੇ ਰੁੱਖਾਂ ਦਾ ਜ਼ਿਆਦਾ ਚੱਲਦਾ ਪਿਆ ਜੇ। ਇਸ ਟਾਈਮ ਨਿੰਮ ਦੇ ਬੂਟੇ, ਛਤਰੀ ਵਾਲੀਆਂ ਧਰੇਕਾਂ, ਬਾਕੀ ਤੁਣ, ਚਕਰਸੀਆ ਹੋ ਗਿਆ, ਪਿੱਪਲ ਹੋ ਗਿਆ, ਬੋਹੜ ਹੋ ਗਿਆ, ਇਹ ਚੀਜ਼ਾਂ ਜ਼ਿਆਦਾ ਜਾਂਦੀਆਂ ਪਈਆਂ। ਫਲ ਫਰੂਟ ਦੇ ਸਾਰੇ ਬੂਟੇ ਇਸ ਟਾਈਮ ਬਹੁਤ ਲੱਗਦੇ ਪਏ ਨੇ, ਕਿਉਂਕਿ ਇਸ ਟਾਈਮ ਮੌਸਮ ਜੀ ਹੈਗਾ ਜੇ ਆਪਣਾ ਬਰਸਾਤਾਂ ਦਾ ਮੌਸਮ ਹੈਗਾ, ਇਸ ਵਿੱਚ ਬੂਟਾ ਛੇਤੀ ਤੁਰਦਾ ਹੈਗਾ ਜੀ।
ਆਪਣੇ ਕੋਲ ਅਵੇਲੇਬਲ ਜਿਹੜਾ nursery ਦੇ ਵਿੱਚ ਕਿੰਨੇ ਜਿਹੇ ਤਰ੍ਹਾਂ ਦੇ ਜਿਹੜੇ ਹੈਗੇ ਨੇ ਸਾਰੇ?
ਆਪਣੇ ਕੋਲ ਜੀ ਫਲ ਫਰੂਟ ਦੇ ਸਾਰੇ ਬੂਟੇ ਅਵੇਲੇਬਲ ਨੇ, ਇਨਡੋਰ ਆਊਟਡੋਰ ਬੂਟੇ ਸਾਰੇ ਅਵੇਲੇਬਲ ਨੇ ਜੀ। ਫਲ ਫਰੂਟ ਵਿੱਚ ਗੱਲ ਕੀਤੀ ਜਾਵੇ ਜੀ, ਆਪਣੇ ਕੋਲ ਅਮਰੂਦ ਹੈਗਾ ਜੇ, ਅੰਬ, ਅਮਰੂਦ, ਕਿੰਨੂ, ਸੰਤਰਾ, ਮੌਸੰਮੀ, ਚੀਕੂ, ਲੀਚੀ, ਅਨਾਰ, ਗੱਬੂ ਗੋਸ਼ਾ, ਲੁੰਗਾਠ, ਬਦਾਮ, ਆੜੂ, ਡਰੈਗਨ ਫਰੂਟ ਦਾ ਐਵਾਕਾਡੋ, ਇਹ ਜਿਹੜੀਆਂ ਚੀਜ਼ਾਂ ਬਾਹਰ ਦੀਆਂ ਨੇ, ਡਰੈਗਨ ਫਰੂਟ ਹੋ ਗਿਆ, ਐਵਾਕਾਡੋ ਹੋ ਗਿਆ, ਕੀਵੀ ਹੋ ਗਈ, ਅਖਰੋਟ ਹੋ ਗਈ, ਇਹ ਵੀ ਸਾਰੇ ਆਪਣੇ ਕੋਲ ਮਿਲ ਜਾਂਦੇ ਨੇ।
ਨਹੀਂ, ਇਹ ਬੂਟੇ ਜਿਹੜੇ ਬਾਹਰ ਦੇ ਨੇ ਉਹਨਾਂ ਨੂੰ ਮੌਸਮੀ ਇੱਦਾਂ ਤਲਕ ਕੋਈ ਫਰਕ ਨਹੀਂ ਪੈਂਦਾ?
ਨਹੀਂ ਨਹੀਂ ਜੀ, ਇੱਧਰ ਆਪਣੇ ਡਰੈਗਨ ਫਰੂਟ ਦੇ ਤਾਂ ਦੇਖੋ ਜੀ ਆਪਣੇ ਇੱਧਰ ਬਾਗ ਲੱਗੇ ਹੋਏ ਨੇ। ਐਵਾਕਾਡੋ ਲੁਧਿਆਣੇ ਵਾਲੀ ਸਾਈਡ ਚੱਲ ਜਾਓ, ਉੱਧਰ ਵੀ ਬਾਗ ਲੱਗੇ ਹੋਏ ਨੇ ਐਵਾਕਾਡੋ ਦੇ। ਮਤਲਬ ਇਹ ਚੀਜ਼ਾਂ ਲੱਗਦੀਆਂ ਨੇ, ਪਰ ਇਹਨਾਂ ਨੂੰ ਟਾਈਮ ਲੱਗਦਾ ਹੈਗਾ ਜੀ ਥੋੜ੍ਹਾ। ਜਿੱਦਾਂ ਆਪਣੇ ਅਮਰੂਦ ਵਗੈਰਾ, ਅੰਬ ਵਗੈਰਾ ਹੋ ਗਏ, ਇਹ ਤੁਸੀਂ ਹਾਈਬ੍ਰਿਡ ਬੂਟੇ ਲਾਓ ਤਾਂ ਇੱਕ ਸਾਲ ਦੇ ਵਿੱਚ ਫਰੂਟ ਲੈ ਜਾਂਦੇ ਨੇ। ਪਰ ਜਿਹੜੇ ਕੀਵੀ ਹੋ ਗਿਆ, ਅਖਰੋਟ ਹੋ ਗਿਆ, ਇਹ ਥੋੜ੍ਹਾ ਟਾਈਮ ਲੈਂਦੇ, ਘੱਟੋ ਘੱਟ ਮਤਲਬ 4 ਜਾਂ 5 ਸਾਲ ਲੈਂਦੇ ਨੇ। 4-5 ਸਾਲਾਂ ਬਾਅਦ ਇਹਨਾਂ ਨੂੰ ਫਰੂਟ ਪੈਂਦਾ ਹੈਗਾ, ਪਰ ਥੋੜ੍ਹਾ ਲੇਟ ਪੈਂਦਾ ਜੀ।
ਮਤਲਬ ਤੁਹਾਡੇ ਕਹਿਣ ਦੇ ਮੁਤਾਬਕ ਜਿਹੜੇ ਆਮ ਜਿਹੜੇ ਬੂਟੇ ਨੇ ਇਹਨਾਂ ਨੂੰ ਜਿਹੜੀ ਗਰੋਥ ਛੇਤੀ ਹੁੰਦੀ, ਜਿਹੜੇ ਬਾਹਰ ਦੇ ਹੈਗੇ ਨੇ ਉਹਨਾਂ ਨੂੰ ਥੋੜ੍ਹਾ ਟਾਈਮ ਲੱਗਦਾ, ਸਮਾਂ ਮਤਲਬ ਲੱਗਦਾ।
ਹਾਂ, ਉਹਨਾਂ ਨੂੰ ਥੋੜ੍ਹਾ ਟਾਈਮ ਲੱਗਦਾ ਹੈਗਾ ਜੀ। ਹਾਂ, ਸਮਾਂ ਲੱਗੇਗਾ ਉਹਨਾਂ ਨੂੰ, ਫਰੂਟ ਪਏਗਾ ਇੱਧਰ, ਪਰ ਪਏਗਾ ਵੀ ਉਹਨਾਂ ਨੂੰ ਜਿਹੜੇ ਗ੍ਰਾਫਟਡ ਬੂਟੇ ਹੁੰਦੇ ਨੇ, ਹਾਈਬ੍ਰਿਡ ਬੂਟੇ ਹੁੰਦੇ ਨੇ ਜੀ।
ਪਏਗਾ ਜ਼ਰੂਰ। ਮਤਲਬ ਇਹ 'ਚ ਦੋ ਤਿੰਨ ਕਿਸਮਾਂ ਜਿਹੜੀਆਂ ਆਉਂਦੀਆਂ।
ਜੀ ਜੀ, ਇਹਦੇ ਵਿੱਚ ਇੱਕ ਸੀਡ ਤੋਂ ਤਿਆਰ ਹੋਏ ਹੁੰਦੇ ਨੇ। ਸੀਡ ਤੋਂ ਜਿਹੜੇ ਤਿਆਰ ਹੋਏ ਹੁੰਦੇ ਨੇ, ਉਹਨਾਂ ਨੂੰ ਇੱਥੇ ਨਾ ਦੇ ਬਰਾਬਰ ਹੀ ਫਰੂਟ ਲੱਗਦਾ ਹੈਗਾ ਜੀ। ਅਤੇ ਜਿਹੜੇ ਗ੍ਰਾਫਟਡ ਪਲਾਂਟ ਹੁੰਦੇ ਨੇ, ਉਹਨਾਂ ਨੂੰ 3 ਜਾਂ 4 ਸਾਲਾਂ ਬਾਅਦ ਫਰੂਟ ਪੈ ਜਾਂਦਾ ਹੈਗਾ ਜੀ।
ਤੁਸੀਂ ਤੁਹਾਡੇ ਕੋਲ ਵੀ ਜਿਹੜੇ ਗਾਹਕ ਆਉਂਦੇ ਦੇਖਿਆ ਕਿਵੇਂ ਕਿੰਨੀ ਕਿੰਨੀ nursery ਜੇ ਲੋਕਾਂ ਨੇ ਘਰਾਂ ਦੇ ਵਿੱਚ ਵਿਸ਼ੇਸ਼ ਕਰਦੇ ਨੇ?
ਹਾਂਜੀ,
nursery ਜਿਹੜੀਆਂ ਲੋਕ ਹੁਣ ਘਰਾਂ ਦੇ ਵਿੱਚ ਜਿਹੜਾ ਚੱਲਣ ਡਿਆ ਸਮੇਂ ਦੇ ਮੁਤਾਬਕ ਲੋਕ ਹਵਾ ਨੂੰ ਖੁਸ਼ਕ ਜਿਹੜਾ ਆਪਣੇ ਘਰਾਂ ਦੇ ਵਿੱਚ ਵਾਤਾਵਰਨ ਜਿਹੜਾ ਬਣਾਉਂਦੇ ਨੇ, ਕਾਫੀ ਬੂਟੇ ਜਿਹੜੇ ਲਾ ਕੇ ਸ਼ੁੱਧ ਹਵਾ ਵੀ ਤੇ ਫਲ ਵਾਲੇ ਵੀ ਜਿਹੜੇ ਲਾਉਣ ਦੇ ਕਿੰਨਾ ਜਾਣਦੇ
ਬੂਟੇ ਇਸ ਟਾਈਮ ਬਹੁਤ ਜਾ ਰਹੇ ਆ ਜੀ। ਬਰਸਾਤਾਂ ਦਾ ਮੌਸਮ ਹੈ ਜੀ, ਇਸ ਟਾਈਮ ਤਾਂ ਬੂਟਿਆਂ ਦੀ ਤੁਸੀਂ ਸਮਝੋ ਕਿ ਬੂਟੇ ਪੂਰੇ ਨਹੀਂ ਪੈ ਰਹੇ ਹੈਗੇ।
ਇਹ ਮਤਲਬ ਪੰਗਰਾਂਤ ਦੀ ਬਾਤ ਹੈ।
ਹਾਂਜੀ ਹਾਂਜੀ, ਪੁੰਗਰਾਨ ਦੇ ਬਹਾਰ ਹੈਗੀ ਹੈ ਜੀ।
ਮਤਲਬ ਇਸ ਟਾਈਮ ਜਿਹੜੇ ਬੂਟੇ ਲਾਉਣੇ ਇਹਨਾਂ ਦਾ ਰਿਜ਼ਲਟ ਜਿਹੜਾ ਬਿਲਕੁਲ ਵਧੀਆ ਹੈ।
ਬਹੁਤ ਵਧੀਆ ਰਿਜ਼ਲਟ ਆਏਗਾ ਜੀ ਇਹਨਾਂ ਦਿਨਾਂ 'ਚ। ਜਿਹੜਾ ਬਰਸਾਤਾਂ ਦਾ ਲਾਇਆ ਬੂਟਾ ਕਦੇ ਮਰਦਾ ਨਹੀਂ ਹੈਗਾ ਜੀ ਬੂਟਾ ਇਹਨਾਂ ਦਿਨਾਂ 'ਚ।
ਮਤਲਬ ਕਿਹੜੇ ਜਿਹੜੇ ਜ਼ਿਆਦਾ ਜਿਹੜੇ ਹੈਗੇ ਨੇ ਬੂਟੇ ਫਲ ਵਾਲੇ ਨੇ, ਉਹ ਕਿਹੜੇ ਇਸ ਮੌਸਮ 'ਤੇ ਗਰੋਥ ਜਿਹੜੀ ਜ਼ਿਆਦਾ ਫੜਦੇ ਨੇ?
ਬੂਟੇ ਜੀ ਇਸ ਟਾਈਮ ਤੁਸੀਂ ਕੋਈ ਵੀ ਲਵਾਓ ਫਲ ਫਰੂਟ ਦਾ, ਅੰਬ ਹੋ ਗਿਆ, ਅਮਰੂਦ ਹੋ ਗਿਆ, ਕਿੰਨੂ, ਸੰਤਰਾ, ਕਹਿਣ ਦਾ ਭਾਵ ਜੀ ਫਰੂਟ ਤੁਸੀਂ ਜਿਹੜਾ ਵੀ ਲਾਓਗੇ ਬਰਸਾਤਾਂ ਦੇ ਮੌਸਮ ਵਿੱਚ ਬਹੁਤ ਹੀ ਵਧੀਆ ਰਿਜ਼ਲਟ ਦਿਖਾਏਗਾ ਜੀ ਤੁਹਾਨੂੰ।
ਮੈਂ ਜਿਹੜੀ ਇੱਕ ਆਮ ਜਾਣਕਾਰੀ ਜਿਹੜੀ ਸਾਂਝੀ ਕਰ ਦਿੰਦਾ, ਜਿਹੜੇ ਤੇ ਗਮਲੇ ਵਾਲੇ ਹੈਗੇ ਨੇ ਬੂਟੇ, ਜਿੱਦਾਂ ਹੁਣ ਇੱਕ ਮਿੱਟੀ ਦਾ ਹੋ ਗਿਆ ਤੇ ਇੱਕ ਜਿਹੜਾ ਸੀਮੈਂਟ ਦਾ, ਇਹਨਾਂ ਦੇ ਵਿੱਚ ਕੀ ਕੀ ਦੋਵਾਂ ਦੇ ਫਰਕ ਹੈ?
ਦੇਖੋ ਜੀ, ਸੀਮਿੰਟ ਦਾ ਗਮਲਾ ਜਿਹੜਾ ਹੁੰਦਾ ਜੇ, ਉਹ ਥੋੜ੍ਹਾ ਹੈ ਕਿ ਕੁਛ ਟਾਈਮ ਕੱਢਦਾ ਹੈਗਾ ਜੇ।
3-4 ਸਾਲਾਂ ਦੇ ਵਿੱਚ ਵਿੱਚ ਉਹ ਭੁਰਨਾ ਚਾਲੂ ਹੋ ਜਾਂਦਾ ਜੀ। ਜਿਹੜਾ ਮਿੱਟੀ ਦਾ ਗਮਲਾ ਹੈਗਾ ਜੀ, ਮਿੱਟੀ ਦੇ ਗਮਲੇ ਵਿੱਚ ਬੂਟੇ ਲਾਉਣ ਦੇ ਬਹੁਤ ਹੀ ਫਾਇਦੇ ਨੇ ਜੀ। ਉਹਦੇ ਵਿੱਚ ਇਹ ਹੁੰਦਾ ਜੀ ਕਿ ਮਿੱਟੀ ਦਾ ਗਮਲਾ ਜਿੱਦਾਂ ਆਪਾਂ ਘੜਾਂ ਵਿੱਚ ਪਾਣੀ ਪੀਂਦੇ ਨੇ, ਉਹਦੇ ਵਿੱਚ ਠੰਡਾ ਰਹਿੰਦਾ ਹੈਗਾ ਜੀ। ਇਸੇ ਕਰਕੇ ਮਿੱਟੀ ਦਾ ਗਮਲਾ ਜਿਹੜਾ ਹੈਗਾ ਉਹ ਬੂਟਿਆਂ ਵਾਸਤੇ ਵੀ ਠੰਡਾ ਰਹਿੰਦਾ ਹੈਗਾ ਜੀ। ਉਹਦੇ ਵਿੱਚ ਹੈ ਕਿ ਬੂਟੇ ਦੀ ਗਰੋਥ ਬਹੁਤ ਹੀ ਵਧੀਆ ਰਹਿੰਦੀ ਹੈਗੀ। ਬੂਟਾ ਭਾਵੇਂ ਤੁਸੀਂ ਠੰਡ, ਧੁੱਪ, ਗਰਮੀ ਵਿੱਚ ਤੁਸੀਂ ਧੁੱਪੇ ਵੀ ਰੱਖ ਦੋਗੇ, ਉਹਦੇ ਵਿੱਚ ਬੂਟਾ ਮਰੇਗਾ ਨਹੀਂ ਜੀ।
ਮਤਲਬ ਤੁਹਾਡੇ ਕਹਿਣ ਦਾ ਮੁਤਾਬਕ ਜਿਹੜੀ ਆ ਗਰਮੀਆਂ ਦਾ ਜਿਹੜੇ ਆਪਣੇ ਅੰਮ੍ਰਿਤ ਜਿਹੜੀ ਉਹਨੂੰ ਜਲ ਪ੍ਰੋਵਾਈਡ ਕਰਦਾ ਵਾ, ਗਰੋਥ ਜਿਹੜੀ ਉਹ ਬੂਟੇ ਨਾਲ ਪਾਣੀ ਜਿਹੜਾ ਵਧੀਆ ਹੁੰਦੀ, ਠੰਡਾ ਰਹਿੰਦਾ।
ਹਾਂਜੀ, ਗਮਲਾ ਮਿੱਟੀ ਦਾ ਜਿਹੜਾ ਠੰਡਾ ਰਹਿੰਦਾ, ਇੱਕ ਉਹਦੀ ਹੰਡਾਈ ਵੀ ਜ਼ਿਆਦਾ ਹੁੰਦੀ ਗਮਲੇ ਦੀ ਮਿੱਟੀ ਦੇ ਦੀ। ਮਿੱਟੀ ਵਾਲੇ ਗਮਲੇ ਨੂੰ ਤੁਸੀਂ ਪੇਂਟ ਕਰਕੇ ਘੱਟੋ ਘੱਟ ਉਹਦੇ 10-12 ਸਾਲ ਤੁਸੀਂ ਆਰਾਮ ਨਾਲ ਉਹ ਸਰਵਾਈਵ ਕਰੇਗਾ ਜੀ ਗਮਲਾ।
ਮਤਲਬ ਜਿਹੜਾ ਆਪਣੇ ਮਿੱਟੀ ਦੇ ਜਿਹੜੇ ਭਾਂਡੇ ਗਮਲੇ 'ਚ ਪਾਇਆ ਵਾ, ਪਾਣੀ ਠੰਡਾ ਰਹਿੰਦਾ ਬੂਟੇ ਨੂੰ।
ਹਾਂਜੀ, ਜਿੱਦਾਂ ਆਪਾਂ ਪਾਣੀ ਪੀਂਦੇ ਹਾਂ, ਸ਼ੁੱਧ ਹੁੰਦਾ ਸਾਡੇ ਵਾਸਤੇ ਮਿੱਟੀ ਦੇ ਘੜੇ ਦਾ ਪਾਣੀ, ਇੱਦਾਂ ਹੀ ਬੂਟੇ ਨੂੰ ਵੀ ਬਹੁਤ ਵਧੀਆ ਮਤਲਬ ਪੋਜ਼ੀਟਿਵ ਐਨਰਜੀ ਮਿਲਦੀ ਹੈਗੀ ਜੀ ਮਿੱਟੀ ਦੇ ਗਮਲੇ ਤੋਂ।
ਸਭ ਤੋਂ ਪਹਿਲਾਂ ਜਿਹੜੀ ਸਾਡੀ ਦਰਸ਼ਕਾਂ ਨੂੰ ਜਿਹੜੀ ਜਾਣਕਾਰੀ ਉਹ ਸਾਂਝੀ ਇਹ ਕਰੋ ਵੀ ਮਤਲਬ ਤੁਸੀਂ ਇੱਥੋਂ ਜੱਦੀ ਪੁਰਸ਼ ਜਨਮ ਹੈ ਤੁਹਾਡਾ ਜਾਂ ਕਿਵੇਂ ਸਰ?
ਨਹੀਂ ਜੀ, ਸਾਡਾ ਜੱਦੀ ਪੁਸ਼ਤੀ ਜਨਮ ਇੱਥੋਂ ਦਾ ਨਹੀਂ ਹੈਗਾ ਜੀ। ਜਨਮ ਮੇਰਾ ਹੈਗਾ ਜੀ ਯੂਪੀ ਦਾ, ਜ਼ਿਲ੍ਹਾ ਹੈਗਾ ਜੀ ਸਾਡਾ ਹਰਦੋਈ। ਮੇਰੇ ਫਾਦਰ ਸਾਹਿਬ ਮੇਰੀ ਉਮਰ ਦੇ ਸੀ ਜਦੋਂ ਉਹ ਇੱਥੇ ਆ ਗਏ ਸੀ ਅਤੇ ਫਿਰ ਉਹਨਾਂ ਨੇ ਪਹਿਲਾਂ ਮਤਲਬ ਇੱਕ ਕੰਟੀਨ ਤੋਂ ਕੰਮ ਚਾਲੂ ਕੀਤਾ ਸੀ ਲੁਧਿਆਣੇ, ਲੁਧਿਆਣੇ ਦੀ ਕੰਟੀਨ ਤੋਂ, ਸਕੂਲ ਵਾਲੀ ਕੰਟੀਨ ਤੋਂ ਕੰਮ ਚਾਲੂ ਕੀਤਾ ਸੀ। ਫਿਰ ਨੌਸ਼ਹਿਰਾ majha ਸਿੰਘ ਵਿਖੇ ਮਿਲੇਨੀਅਮ ਪਬਲਿਕ ਸਕੂਲ ਹੈਗਾ ਜੀ, ਉੱਥੇ ਫਿਰ ਉਹਨਾਂ ਨੇ ਕੰਮ ਕੀਤਾ ਮਾਲੀ ਦਾ। ਫਿਰ ਫਾਦਰ ਸਾਹਿਬ ਉਹਨਾਂ ਨੇ ਪਿੰਡ ਨਿੱਕੇ ਘੁੰਮਣ ਜੀ, ਤਪ ਸਥਾਨ ਗੁਰਦੁਆਰੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਉਹਨਾਂ ਦੇ ਗੁਰਦੁਆਰੇ ਵਿੱਚ ਬਾਬਾ ਜੀ ਉਹਨਾਂ ਨੇ ਕੰਮ ਕੀਤਾ। ਫਿਰ ਅਸੀਂ ਉਹਨਾਂ ਨੇ ਨੌਕਰੀ ਛੱਡਣ ਤੋਂ ਬਾਅਦ ਫਿਰ ਉਹਨਾਂ ਨੇ nursery ਵੱਲ ਕੀਤਾ ਜੀ ਟਰਾਈ। ਅਤੇ ਫਿਰ
ਮਤਲਬ ਪਹਿਲਾਂ ਜਿਹੜੀ ਗੱਲ ਤੁਹਾਡੇ ਕਹਿਣ ਦੇ ਮੁਤਾਬਕ ਫੀਲਡ ਦੇ ਵਿੱਚ ਤੁਹਾਡੇ ਜਿਹੜੇ ਫਾਦਰ ਸਾਹਿਬ ਨੇ ਉਹਨਾਂ ਮਾਲੀ ਦਾ ਜਿਹੜਾ ਕੰਮ ਕੀਤਾ, ਉਸ ਤੋਂ ਬਾਅਦ ਫਿਰ ਆਪਣਾ ਜਿਹੜਾ ਇਸ ਚੀਜ਼ ਨੂੰ ਪ੍ਰਸੂਸ ਕੀਤਾ।
ਹਾਂਜੀ, ਪਹਿਲਾਂ ਉਹਨਾਂ ਨੇ ਮਾਲੀ ਦਾ ਕੰਮ ਕੀਤਾ, ਘਰਾਂ ਵਿੱਚ ਕੋਠੀਆਂ ਵਗੈਰਾ 'ਚ ਪਾਰਕਾਂ ਵਗੈਰਾ ਦਾ ਕੰਮ ਕਰਦੇ ਸੀ, ਕੱਟਦੇ ਰਹੇ ਸੀ ਬੂਟੇ ਵਗੈਰਾ, ਕਟਿੰਗ ਦਾ ਕੰਮ ਕੀਤਾ। ਫਿਰ ਅਸੀਂ ਛੋਟੇ ਲੈਵਲ ਤੋਂ ਚਾਲੂ ਕੀਤਾ ਜੀ nursery ਦਾ ਕੰਮ। ਫਿਰ ਇਸ ਟਾਈਮ ਅਸੀਂ ਜੀ ਦੋਵਾਂ ਕਨਾਲਾਂ ਵਿੱਚ nursery ਹੈਗੀ ਸਾਡੀ, ਦੋਵਾਂ ਕਨਾਲਾਂ ਵਿੱਚ ਹੀ ਸਾਡੇ ਕੋਲ ਪਨੀਰੀ ਪਨੂਰੀ ਦਾ ਕੰਮ ਹੁੰਦਾ ਜੀ।
ਕਿਵੇਂ ਇੱਕ ਲੋਕਾਂ ਨੂੰ ਬੜੇ ਗੁੰਮਰਾਹ ਜਾਲ ਦੇ ਵਿੱਚ ਪਾਇਆ ਵੀ ਇਸ ਜਿਹੜਾ ਵਾ ਇਲਾਕੇ ਦਾ ਬੂਟਾ ਜਿਹੜਾ ਬੜਾ ਵਾ, ਇਹਦੀ ਗਰੋਥ ਵਧੀਆ ਵਾ, ਇਹਦਾ ਰਿਜ਼ਲਟ ਵਧੀਆ, ਉਹ ਵੀ ਜਿਹੜਾ ਸਾਡੇ ਦਰਸ਼ਕਾਂ ਨੂੰ ਜਿਹੜੀ ਜਾਣਕਾਰੀ ਜਿਹੜੀ ਆ ਉਹ ਵੀ ਸਾਂਝੀ ਕਰੋ।
ਜੀ ਇਸ ਦਾ ਇਹ ਹੈ ਕਿ ਜਿਹੜੇ ਆਪਣੇ ਇੱਧਰ ਦੇ ਬੂਟੇ ਲਾਣੇ ਹੁੰਦੇ ਜੇ ਤੁਸੀਂ, ਇਹ ਗਮਲਿਆਂ ਵਿੱਚ ਜਿੱਦਾਂ ਤੁਸੀਂ ਲਾਣਾ ਕੋਈ ਵੀ ਬੂਟਾ, ਗਮਲੇ ਵਿੱਚ ਇੱਕ ਤਾਂ ਛੇਕ ਜ਼ਰੂਰ ਕਰਨਾ ਹੈਗਾ ਜੀ। ਗਮਲੇ ਵਿੱਚ ਛੇਕ ਕਰਕੇ ਠੀਕਰੀ ਰੱਖ ਕੇ ਫਿਰ ਬੂਟਾ ਲਗਾਉਣਾ ਹੈਗਾ, ਉਹਦੇ ਨਾਲ ਬੂਟਾ ਤੁਹਾਡਾ ਕੋਈ ਮਰੇਗਾ ਨਹੀਂ ਜੀ।
ਨਹੀਂ, ਮੈਂ ਗਮਲੇ ਵਾਲੀ ਗੱਲ ਤੇ ਚਲੋ ਤੁਹਾਡੀ ਤੇ ਮੈਂ ਆਪਾਂ ਬਾਅਦ 'ਚ ਕਰਦੇ ਹਾਂ। ਜਿਹੜਾ ਮਤਲਬ ਜਿਹੜਾ ਇੱਕ ਪਾਇਆ ਵਾ ਇੱਧਰ ਪਠਾਨਕੋਟ ਵਾਲੀ ਦੀ nursery ਹੋ ਗਈ ਜਾਂ ਅਬੋਹਰ ਸਾਈਡ ਦੀ nursery ਹੋ ਗਈ, ਇਹ ਵੀ ਇੱਕ ਮਤਲਬ ਬੜਾ ਜਿਹੜਾ ਛਾਤਰ ਇੱਧਰ ਚੱਲਣ ਡਿਆ ਨਾ, ਉਹਦਾ ਜਿਹੜਾ ਦੱਸਿਓ ਮਾੜਾ ਜਿਹੀ ਜਾਣਕਾਰੀ।
nursery ਦਾ ਜੀ ਦੇਖੋ, ਕੋਈ ਵੀ ਜੇ nursery ਵਾਲੇ ਨੇ ਤਾਂ ਮਾਲ ਜੀ ਦੇਖੋ ਕਲਕੱਤੇ ਤੋਂ ਆਏਗਾ ਜਾਂ ਸਹਾਰਨਪੁਰ ਤੋਂ ਆਏਗਾ ਜੀ, ਮਾਲ ਤਾਂ ਬਾਹਰੋਂ ਹੀ ਲਿਆ ਕੇ ਦੇਣਾ।
ਮਤਲਬ ਆਪਣੇ ਪੰਜਾਬ
ਬਾਕੀ ਪੰਜਾਬ ਵਿੱਚ ਬਹੁਤ ਵਧੀਆ ਤੋਂ ਵਧੀਆ ਵੀ ਨਰਸਰੀਆਂ ਹੈਗੀਆਂ ਨੇ। ਜਿਹੜੇ ਬਾਹਰ ਫੇਰੇ ਵਾਲੇ ਜਿਹੜੇ ਹੁੰਦੇ ਨੇ, ਉਹਨਾਂ ਕੋਲੋਂ ਥੋੜ੍ਹਾ ਜਿਹਾ ਤੁਸੀਂ ਬਚ ਕੇ ਰਹਿਣਾ, ਉਹ ਤੁਹਾਨੂੰ ਗੁੰਮਰਾਹ ਕਰ ਸਕਦੇ ਜੇ।
ਬੂਟਾ ਤੁਸੀਂ ਭਾਵੇਂ ਜਿੱਥੋਂ ਵੀ ਲੈਣਾ, ਕਦੇ ਵੀ ਲੈਣਾ ਬੂਟਾ, ਤੁਸੀਂ nursery ਤੋਂ ਲਓ ਜੀ। nursery ਵਾਲੇ ਦਾ ਤੁਹਾਨੂੰ ਗਰੰਟੀ ਨਾਲ ਬੂਟਾ ਦੇਗਾ ਜੀ, ਕੋਈ ਵੀ ਜਿਹੜਾ ਹੈਗਾ।
ਮਤਲਬ ਉਹਨਾਂ ਦੀ ਜਿਹੜੀ nursery ਹੈ, ਆਪਣੇ ਤੁਹਾਡੇ ਕਹਿਣ ਦਾ ਮੁਤਾਬਕ ਵੀ ਜਿਹੜਾ ਫੇਰੇ ਵਾਲਾ ਉਹਨੇ ਤਾਂ ਕਦੀ ਕਦੀ ਆਉਣਾ, nursery ਵਾਲੇ ਨੇ ਜਿਹੜਾ ਪਰਮਾਨੈਂਟ ਉੱਥੇ ਮੌਜੂਦ ਰਹਿਣਾ।
ਹਾਂਜੀ ਹਾਂਜੀ, nursery ਵਾਲੇ ਨੇ ਉੱਥੇ ਹੀ ਰਹਿਣਾ ਜੀ। ਕੱਲ੍ਹ ਨੂੰ ਤੁਹਾਨੂੰ ਰਿਜ਼ਲਟ ਕੋਈ ਗਲਤ ਦੇਖਦਾ ਹੈਗਾ, ਤੁਸੀਂ nursery ਵਾਲੇ ਨੂੰ ਆ ਕੇ ਕੰਪਲੀਟ ਕਰ ਸਕਦੇ ਜੋ। ਫੇਰੇ ਵਾਲਾ ਫਿਰ ਤੁਹਾਨੂੰ ਪਤਾ ਹੈ ਜੀ ਕਿੱਥੇ ਲੱਭੇਗਾ ਫੇਰੇ ਵਾਲਾ, ਇੱਕ ਵਾਰੀ ਬੂਟਾ ਦੇ ਕੇ ਚਲੇ ਜਾਏਗਾ ਤੁਹਾਨੂੰ ਤਾਂ।
ਹੁਣ ਜ਼ਿਲ੍ਹਾ gurdaspur ਦੇ ਵਿੱਚ ਨਿੱਕੇ ਘੁੰਮਣਾ ਦੀ ਤੁਸੀਂ ਗੱਲ ਕੀਤੀ, ਜ਼ਿਕਰ ਕੀਤੀ, ਇਹ ਕਿ ਜੇ ਪਹੁੰਚਣਾ ਹੋਏ ਤੇ ਇਹ ਪੂਰਾ ਪ੍ਰੋਪਰ ਐਡਰੈਸ ਤੇ ਕਿਹੜਾ ਰੋਡ ਪੈਂਦਾ, ਸਾਰੀ ਜਾਣਕਾਰੀ।
ਪ੍ਰੋਪਰ ਐਡਰੈਸ ਹੈਗਾ ਜੀ ਸਾਡਾ ਨਿੱਕੇ ਘੁੰਮਣ, ਪਿੰਡ ਨਿੱਕੇ ਘੁੰਮਣ ਜੇ, ਜ਼ਿਲ੍ਹਾ gurdaspur, ਨੌਸ਼ਹਿਰਾ majha ਸਿੰਘ ਰੋਡ ਪੈਂਦਾ ਜੇ, ਘੁੰਮਣ ਕਲਾਂ ਆਪਣਾ, ਸੌਰੀ, ਕਿਹੜਾ ਪਿੰਡ ਆ ਲੱਗ ਗਿਆ, ਘੁੰਮਣਾ ਦੇ ਪਿੰਡ ਦੇ ਵਿੱਚ ਵਿੱਚ।
ਮਤਲਬ ਘੁੰਮਣਾ ਦੇ ਪਿੰਡ ਵਿੱਚ ਦੇ ਵਿੱਚ ਮੌਜੂਦ।
ਹਾਂਜੀ ਹਾਂਜੀ, ਛੀਨਿਆਂ ਤੋਂ ਨੌਸ਼ਹਿਰਾ ਰੋਡ 'ਤੇ ਸਾਡੀ nursery ਹੈਗੀ ਜੀ, ਸ਼ੰਕਰ ਸਿੰਘ nursery ਦੇ ਨਾਂ ਨਾਲ।
ਕੋਈ ਮਤਲਬ ਕਨੈਕਟ ਨੰਬਰ ਆਪਣਾ ਮਤਲਬ
ਜੀ ਕਨੈਕਟ ਨੰਬਰ ਹੈਗਾ ਜੀ ਸਾਡਾ 8354832703।
ਤੁਹਾਡੇ ਕੋਲ ਜੇ ਸਿੱਧਾ ਪਰਚੇਸ, ਜਿੱਦਾਂ ਕਾਫੀ ਕਹਿੰਦੇ nursery ਲਗਾਉਣੀ ਹੈ ਜਾਂ ਵੱਡਾ ਕਹਿੰਦੇ ਬਾਗ ਵਗੈਰਾ ਬਣਾਉਣਾ, ਉਹ ਤੁਹਾਡੇ ਤੱਕ ਜਿਹੜੀ ਪਰਚੇਸ ਕਰ ਸਕਦਾ।
ਹਾਂਜੀ ਹਾਂਜੀ, ਵਧੀਆ ਬਾਗ ਲਗਵਾ ਕੇ ਦੇਵਾਂਗੇ ਜੀ ਆਪਾਂ। ਪਹਿਲਾਂ ਵੀ ਬਹੁਤ ਬਾਗ ਲਗਵਾਏ ਹੋਏ ਨੇ। ਮੈਂ ਦਿਖਾਉਣਾ ਚਾਹੁੰਦਾ, ਸਾਡੇ ਕੋਲ ਅਮਰੂਦ ਦੇ ਬੂਟੇ ਆਏ ਨੇ, ਉਹ ਸਾਰੇ ਬਾਗ ਵਾਸਤੇ ਹੀ ਲੱਗਣੇ ਨੇ। 2-2 3-3 ਫੁੱਟ ਦੇ ਹਾਈਟ ਦੇ ਬੂਟੇ ਨੇ ਜੀ, ਅਮਰੂਦ ਲੱਗੇ ਹੋਏ ਨੇ ਜੀ ਉਹਨਾਂ ਨੂੰ।
ਮਤਲਬ ਘਰ ਦੇ ਵਿੱਚ ਜਿਵੇਂ ਕਿ ਥੋੜ੍ਹੀ ਬਹੁਤ ਛੋਟੀ ਮੋਟੀ nursery ਬਣਾਉਣੀ, ਕਿੰਨੇ ਗੈਪ ਤੇ ਜਿਹੜਾ ਬੂਟਾ ਲਾਉਣਾ ਚਾਹੀਦਾ?
ਬੂਟਾ ਜੀ ਘੱਟੋ ਘੱਟ ਜਿਹੜਾ ਹਾਈਬ੍ਰਿਡ ਬੂਟਾ ਜੀ, ਉਹ ਕੋਈ 10 ਕੁ ਫੁੱਟ ਦਾ ਦੇ ਗੈਪ ਵਿੱਚ ਰਹਿਣਾ ਹੀ ਚਾਹੀਦਾ ਜੀ ਬੂਟੇ ਦੇ ਵਿੱਚ। ਹਾਂਜੀ ਹਾਂਜੀ।
ਮਤਲਬ ਜਿਹੜੇ ਆਪਣੇ ਫਲ ਫੂਲ ਜਾਂ ਦੂਜੇ ਆ ਜਿਹੜੇ ਆਪਣੇ ਕਹਿ ਦਈਏ ਬੂਟੇ ਜਿਹਨਾਂ ਨੂੰ ਲੱਗਦੇ ਫੁੱਲ ਫਲ ਲੱਗਦੇ ਨੇ, ਉਹ ਚੱਲ ਜਾਂਦੇ ਕਿਵੇਂ ਉਹਨਾਂ ਦਾ? ਗੈਪ?
ਹਾਂ, ਉਹਨਾਂ ਦੀ ਗੈਪ ਦੀ ਕੋਈ ਦਿੱਕਤ ਨਹੀਂ ਹੁੰਦੀ ਜੀ। ਮਤਲਬ ਜਿਹੜੇ ਪਾਮ ਵਗੈਰਾ ਦੇ ਬੂਟੇ ਹੈਗੇ ਨੇ, ਉਹਨਾਂ ਨੂੰ 5-5 ਫੁੱਟ, 8-8 ਫੁੱਟ ਜਗ੍ਹਾ ਛੱਡਣੀ ਹੁੰਦੀ ਜੇ। ਫਲ ਫਰੂਟ ਦੇ ਜਿਹੜੇ ਬੂਟੇ ਨੇ, ਉਹਨਾਂ ਨੂੰ 10-10 ਫੁੱਟ ਜਗ੍ਹਾ ਛੱਡ ਕੇ ਲਾਉਣਾ ਹੁੰਦਾ ਜੀ।
ਸੋ ਇਹ ਸਨ nursery ਕਰਤਾ ਜਿਨ੍ਹਾਂ ਨੇ ਸਾਰੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ। ਮੈਂ ਇੱਕ ਅਹਿਮ ਜਾਣਕਾਰੀ ਆਪਣੇ ਨੌਜਵਾਨਾਂ ਨੂੰ ਜਿਹੜੀ ਹੈ ਸਾਂਝੀ ਕਰ ਦੇਣੀ ਚਾਹੁੰਦਾ। ਸਾਡਾ ਸਟੋਰੀ ਬਣਾਉਣ ਦਾ ਜਿਹੜਾ ਮਕਸਦ ਇਹੀ ਕਿ ਜਿਹੜੇ ਨੌਜਵਾਨ ਸਾਡੇ ਬਾਹਰ ਲੱਖਾਂ ਰੁਪਈਏ ਲਾ ਕੇ ਏਜੰਟਾਂ ਦੇ ਕੋਲ ਜਿਹੜੇ ਆਪਣੇ ਜਿਹੜੇ ਪੈਸੇ ਜਿਹੜੇ ਨੇ ਫਸਾ ਦਿੰਦੇ ਨੇ, ਤਾਂ ਏਜੰਟ ਵੀ ਫਿਰ ਉਹਨਾਂ ਨੂੰ ਬਾਹਰ ਨਹੀਂ ਭੇਜਦੇ, ਤਾਂ ਬਹੁਤ ਹੀ ਜਿਹੜਾ ਸਾਰਾ ਸਰਕਲ ਸਿਸਟਮ ਉਹਨਾਂ ਦਾ ਵਿਗੜ ਜਾਂਦਾ। ਸੋ ਇੱਕ ਨੌਜਵਾਨ ਹੈ, ਉਹ ਪੰਜਾਬ ਦਾ ਵੀ ਨਹੀਂ ਹੈ, ਬਾਹਰੋਂ ਆ ਕੇ ਉਸਨੇ ਇੱਥੋਂ ਰੁਜ਼ਗਾਰ ਜਿਹੜਾ ਮੁਹੱਈਆ ਕਰਾਇਆ ਵਾ। ਸੋ ਤੁਸੀਂ ਦੇਖ ਸਕਦੇ ਹੋ ਮਹੀਨੇ ਦੀ ਲੱਖਾਂ ਦੀ ਜਿਹੜੀ ਉਹ ਲਾਗਤ ਇੱਥੋਂ ਹੀ ਜਿਹੜੀ ਆ ਪਰਚੇਸ ਕਰ ਸਕਦਾ। ਸੋ ਕਹਿਣ ਦਾ ਭਾਵ ਸਾਡਾ ਮੇਨ ਇਹ ਹੀ ਆ ਵੀ ਜਿਸ ਨੂੰ ਆ ਗਿਆ ਤਰੀਕਾ, ਉਸ ਦਾ ਇੱਥੇ ਹੀ ਅਮਰੀਕਾ। ਸੋ ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ, ਕੈਮਰਾਮੈਨ ਰਾਜਵਿੰਦਰ ਸਿੰਘ ਦੇ ਨਾਲ।